ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਇਹ ਪੰਕਤਾਂ ਨੇ ਗੁਰਬਾਣੀ ਦੀਆਂ, ਤੇ ਅੱਜ ਗੱਲਬਾਤ ਕਰਾਂਗੇ ਹਰਮਨਪ੍ਰੀਤ ਕੌਰ ਜਿਹੜੇ ਕਪਤਾਨ ਨੇ ਮਹਿਲਾ ਕ੍ਰਿਕਟ ਦੇ, ਉਹਨਾਂ ਨਾਲ, ਉਹਨਾਂ ਦੇ ਪੇਰੈਂਟਸ ਨਾਲ। ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਪਿਕਚਰ, ਜਿਹਦੇ ਵਿੱਚ ਹਰਮਨਪ੍ਰੀਤ ਕੌਰ ਜਦੋਂ ਜਨਮੀ ਸੀਗੀ ਤਾਂ ਉਦੋਂ ਦਾ ਇੱਕ ਸੂਟ ਜਿਹੜਾ ਬॉयਜ਼ ਦਾ ਸੂਟ ਸੀਗਾ, ਲੜਕਿਆਂ ਦਾ ਇੱਕ ਸੂਟ ਸੀਗਾ ਜਿਹੜਾ ਉਹਨਾਂ ਦੇ ਪੇਰੈਂਟਸ ਵੱਲੋਂ ਉਹਨੂੰ ਪਹਿਨਾਇਆ ਗਿਆ ਸੀਗਾ। ਤੇ ਦੱਸ ਦਈਏ ਕਿ ਸੂਟ ਦੇ ਉੱਪਰ ਗੁੱਡ ਬੈਟਿੰਗ ਲਿਖਿਆ ਹੋਇਆ ਸੀਗਾ। ਪਹਿਲਾਂ ਪੁੱਛ ਲੈਂਦੇ ਉਹਨਾਂ ਦੇ ਪੇਰੈਂਟਸ ਨੂੰ ਕਿ ਪਹਿਲਾਂ ਤੋਂ ਹੀ ਲੱਗਦਾ ਸੀ ਕਿ ਹਰਮਨ ਭਾਰਤ ਟੀਮ ਦੀ ਕਪਤਾਨੀ ਕਰੂਗੀ, ਜਾਂ ਪਹਿਲਾਂ ਤੋਂ ਪਤਾ ਸੀਗਾ ਕਿ ਕ੍ਰਿਕਟ ਜਿਹੜੀ ਹੈ ਹਰਮਨ ਨੂੰ ਸਿਖਾਉਣੀ ਹੈ ਜਾਂ ਹਰਮਨ ਦੀ ਰੁਚੀ ਜਿਹੜੀ ਹੈ ਕ੍ਰਿਕਟ 'ਚ ਵਧਾਉਣੀ ਹੈ? ਮਾਤਾ ਜੀ, ਇੱਕ ਵਾਰੀ ਫੇਰ ਬਹੁਤ-ਬਹੁਤ ਮੁਬਾਰਕਾਂ, ਹਰਮਨਪ੍ਰੀਤ ਵੱਲੋਂ ਜਿਹੜਾ ਉਹਦੀ ਕਪਤਾਨੀ ਵਿੱਚ ਵਰਲਡ ਕੱਪ ਜਿੱਤਿਆ ਗਿਆ।
ਹਾਂਜੀ, ਤੁਹਾਡਾ ਇੱਥੇ ਆਉਣ ਦਾ ਸਾਰੇ ਧੰਨਵਾਦ। ਜਦੋਂ ਹਰਮਨ ਦਾ ਜਨਮ ਹੋਇਆ, ਪਹਿਲੇ ਦਿਨ ਜਿਹੜਾ ਆਪਾਂ ਬੱਚੇ ਦਾ ਕੱਪੜਾ ਲੈ ਕੇ ਆਉਂਦੇ, ਸੂਟ ਲੈ ਕੇ ਆਉਂਦੇ, ਜਦੋਂ ਅਸੀਂ ਪਾਉਣ ਲੱਗੇ ਤਾਂ ਕੁਦਰਤੀ ਇੱਥੇ ਗੁੱਡ ਬੈਟਿੰਗ ਲਿਖਿਆ ਹੋਇਆ ਸੀ।
ਤੇ ਗੁੱਡ ਬੈਟਿੰਗ ਫਿਰ ਕਰਤੀ ਹਰਮਨ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਲੱਗਿਆ ਸੀਗਾ ਕਿ ਗੁੱਡ ਬੈਟਿੰਗ ਜਦੋਂ ਪਾਇਆ ਕਿ ਅੱਜ ਇਹ
ਨਹੀਂ ਜੀ ਨਹੀਂ, ਇੱਦਾਂ ਹੀ ਸੀਗਾ, ਇੱਦਾਂ ਹੀ ਰੈਡੀਮੇਡ ਇੱਦਾਂ ਹੀ ਆਇਆ।
ਬੱਚੇ ਇਹ ਬॉयਜ਼ ਵਾਲਾ ਸੂਟ ਪਾਇਆ ਸੀਗਾ ਤੇ ਬੱਚਿਆਂ ਵਾਂਗੂ ਹੀ ਤੁਸੀਂ ਪਾ ਲਿਆ ਉਹਨੂੰ?
ਹਾਂਜੀ ਹਾਂਜੀ। ਜੀ ਜੀ ਜੀ।
ਕੀ ਕਹਿਣਾ ਚਾਹੋਗੇ? ਚਲੋ ਫਾਦਰ ਸਾਹਿਬ ਨਾਲ ਗੱਲ ਕਰ ਲੈਂਦੇ ਆ। ਮਾਤਾ ਜੀ ਨਾਲ ਗੱਲਬਾਤ ਕੀਤੀ ਕਿ ਥੋੜੇ ਭਾਵੁਕ ਵੀ ਹੋਏ ਨੇ ਕਿ ਜਦੋਂ ਫਸਟ ਟਾਈਮ ਉਹਨਾਂ ਨੇ ਸੂਟ ਪਾਇਆ ਸੀਗਾ ਤੇ ਪਹਿਲਾਂ ਪਤਾ ਨਹੀਂ ਸੀਗਾ ਕਿ ਕੁਦਰਤੀ ਉਸ ਤਰ੍ਹਾਂ ਦਾ ਜਿਹੜਾ ਸੂਟ ਉਹਨਾਂ ਦੇ ਆ ਗਿਆ ਸੀਗਾ ਗੁੱਡ ਬੈਟਿੰਗ ਵਾਲਾ। ਤੇ ਹਰਮੰਦਰ ਜੀ ਬੋਲੋ ਫੇਰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ। ਇਹ ਸੋਚਿਆ ਸੀਗਾ ਕਿ ਏਡੀ ਵੱਡੀ ਕਪਤਾਨ ਸਾਡੀ ਟੀਮ ਦੀ ਬਣ ਜੂਗੀ?
ਨਹੀਂ, ਇਸ ਤਰ੍ਹਾਂ ਦਾ ਸੋਚਿਆ ਨਹੀਂ ਸੀਗਾ ਜੀ, ਪਰ ਮੈਨੂੰ ਆਪ ਖੇਡਣ ਦਾ ਸ਼ੌਂਕ ਸੀਗਾ। ਜਿਸ ਦਿਨ ਬੱਚੀ ਦਾ ਜਨਮ ਹੋਇਆ ਤੇ ਅਸੀਂ ਜਿਵੇਂ ਪਹਿਲਾਂ ਕੱਪੜਾ ਲਿਆ ਕੇ ਪਾਉਂਦੇ ਹਾਂ, ਤੇ ਮੈਂ ਉੱਥੋਂ ਜਦੋਂ ਲੈਣ ਗਿਆ ਨਹੀਂ ਤੇ ਮੈਂ ਉਹਦੇ ਉੱਪਰ ਦੇਖਿਆ ਮੁੰਡਿਆਂ ਵਾਲਾ ਕੱਪੜੇ ਸੀਗੇ ਤੇ ਉੱਪਰ ਲਿਖਿਆ ਗੁੱਡ ਬੈਟਿੰਗ। ਮੈਂ ਉਹਨੂੰ ਜਾਂਦੇ ਸਾਰ ਹੀ ਕਹਿਤਾ ਮੈਨੂੰ ਇਹ ਸੂਟ ਦੇ ਦਿਓ, ਤੇ ਉਹਨਾਂ ਨੇ ਮੈਨੂੰ ਉਹ ਸੂਟ ਦੇਤਾ। ਅਸੀਂ ਬੱਚੀ ਦੇ ਲੈ ਕੇ ਉਹ ਸੂਟ ਪਹਿਨਤਾ, ਪਰ ਇਹ ਨਹੀਂ ਪਤਾ ਸੀ ਪਰਮਾਤਮਾ ਨੇ ਮਤਲਬ ਇਹ ਦਿਨ ਲੈ ਕੇ ਆਉਣੇ ਆ ਤੇ ਬੱਚੀ ਤੋਂ ਗੁੱਡ ਬੈਟਿੰਗ ਕਰਾਉਣੀ।
ਹਰਮੰਦਰ ਜੀ ਦੀਆਂ ਪਹਿਲਾਂ ਅੱਖਾਂ ਦੇਖ ਸਕਦੇ ਹੋ, ਅੱਖਾਂ ਨਮ ਹੋ ਗਈਆਂ ਖੁਸ਼ੀ ਨਾਲ ਕਿ ਇਹ ਪਿਓ ਨੂੰ ਅੱਜ ਇਹਨੇ ਪ੍ਰਾਊਡ ਫੀਲ ਕਰਾਇਆ, ਇਸ ਬੱਚੀ ਨੇ ਪੂਰੇ ਦੇਸ਼ ਨੂੰ ਪ੍ਰਾਊਡ ਫੀਲ ਕਰਾਇਆ। ਤੇ ਅੱਜ ਵਾਕਈ ਭਾਵੁਕ ਹੋਣਾ ਬਣਦਾ ਹੈ ਕਿ ਇੰਨੀ ਮਿਹਨਤ ਸਦਕਾ ਕਰੀਬ 33-34 ਸਾਲ ਤੋਂ ਜਿਹੜੀ ਹੈ ਮਿਹਨਤ ਜਾਰੀ ਹੈ ਹਰਮਨ ਦੀ, ਤੇ ਅੱਜ ਮਿਹਨਤ ਸਦਕਾ ਫਲ ਮਿਲਿਆ, ਉਸ ਦਰਖਤ ਨੂੰ ਬੂਰ ਪਿਆ ਕਹਿ ਸਕਦੇ ਆ ਕਿ ਜਿਹੜਾ ਹਰਮਨ ਨੇ ਵੀ ਕਈ ਵਾਰੀ ਕਈ ਵਰਲਡ ਕੱਪ ਜਿਹੜੇ ਖੇਡੇ ਨੇ ਤੇ ਹਰ ਵਾਰੀ ਜਿਹੜਾ ਨਿਰਾਸ਼ਾ ਹੱਥ ਲੱਗਦੀ ਸੀ, ਪਰ ਇਸ ਵਾਰ ਲੜਕੀਆਂ ਨੇ ਹਰਮਨ ਦੀ ਕਪਤਾਨੀ ਵਿੱਚ ਮਾਣ ਵਧਾਇਆ ਪੂਰੇ ਵਰਲਡ ਦਾ। ਹਰਮੰਦਰ ਜੀ, ਜਦੋਂ ਗੁੱਡ ਬੈਟਿੰਗ ਲਿਖਿਆ ਉਦੋਂ ਚਲੋ ਇਹ ਕੌਨਫੀਡੈਂਸਲੀ ਆ ਗਈ, ਪਰ ਉਸ ਤੋਂ ਬਾਅਦ ਕਿਵੇਂ ਹਰਮਨ ਦੀ ਰੁਚੀ ਜਿਹੜੀ ਹੈ ਇਹ ਚ ਵਧੀ ਬੈਟਿੰਗ?
ਹਾਂਜੀ, ਜਦੋਂ ਬੇਟੀ ਛੋਟੀ ਸੀ ਤੁਰਨ ਲੱਗੀ ਆ ਤੇ ਮੈਂ ਉਹਨੂੰ ਗਰਾਊਂਡ 'ਚ ਲੈ ਕੇ ਚੱਲਿਆ ਸੀ, ਘਰ ਦੇ ਸਾਹਮਣੇ ਗੁਰੂ ਨਾਨਕ ਕਾਲਜ ਦੀ ਗਰਾਊਂਡ ਆ, ਉੱਥੇ ਲੈ ਜਾਂਦਾ ਸੀ। ਉੱਥੇ ਜਿਵੇਂ ਬੱਚੀ ਵੱਡੀ ਹੋਈ ਗਈ ਥੋੜ੍ਹੀ ਛੋਟੀ ਕਰਕੇ, ਤੇ ਉੱਥੇ ਮੁੰਡੇ ਖੇਡਣ ਆਉਂਦੇ ਹੁੰਦੇ ਸੀਗੇ ਜੀ। ਤੇ ਬੇਟੀ ਮੈਨੂੰ ਕਹਿਣ ਲੱਗੀ ਮੈਂ ਵੀ ਖੇਡਣਾ, ਜਿਵੇਂ ਬੱਚੇ ਦਾ ਇਸ਼ਾਰਾ ਹੀ ਹੁੰਦਾ ਵਾ, ਕਿਉਂਕਿ ਅਸੀਂ ਇੰਨਾ ਨਹੀਂ ਬੋਲ ਸਕਦੇ ਸੀ ਨਾ। ਤੇ ਉਹ ਜਦੋਂ ਮੈਨੂੰ ਕਹਿਣ ਲੱਗੀ ਤਾਂ ਮੈਂ ਫਿਰ ਉਹਨੂੰ ਬੇਟੀ ਨੂੰ ਉਹਨਾਂ ਨਾਲ ਖੇਡਣ ਸ਼ੁਰੂ ਕਰਤਾ।
ਉਸ 'ਤੇ ਕੀ ਹੁੰਦਾ ਸੀ, ਉਹ ਮੁੰਡੇ ਹੀ ਆਉਂਦੇ ਸੀ ਇਕੱਲੇ 30 35, ਕੋਈ ਵੀ ਆਪਦੀ ਲੜਕੀ ਨੂੰ ਸੀ ਗਰਾਊਂਡ 'ਚ ਨਹੀਂ ਸੀ ਭੇਜਦਾ, ਤੇ ਉਹ ਲੜਕਿਆਂ ਦੇ ਨਾਲ ਹੀ ਖੇਡਦੀ ਸੀਗੀ, ਲੜਕਿਆਂ ਨਾਲ ਖੇਡ ਖੇਡ ਕੇ ਇੱਥੋਂ ਤੱਕ ਪਹੁੰਚੀ।
ਲੜਕੇ ਉਦੋਂ ਉਸ ਸਮੇਂ ਜਿਹੜਾ ਥੋੜਾ ਜਿਹਾ ਸਮਾਂ ਹੋਰ ਹਿਸਾਬ ਦਾ ਹੁੰਦਾ ਸੀਗਾ, ਪੇਰੈਂਟਸ ਨੂੰ ਲੱਗਦਾ ਕਿ ਲੜਕਿਆਂ ਨਾਲ ਲੜਕੀਆਂ ਨੂੰ ਨਹੀਂ ਖੇਡਣ ਦੇਣਾ। ਅੱਜ ਚਲੋ ਸਮਾਂ ਫਰਕ ਪੈ ਗਿਆ, ਪਰ ਤੁਸੀਂ ਇੱਕ ਬੋਲਡ ਪੇਰੈਂਟ ਸੀਗੇ ਜਾਂ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਅੱਗੇ ਵਧਦਾ ਦੇਖ ਸਕਦੇ।
ਹਾਂਜੀ ਹਾਂਜੀ
ਲੜਕੀਆਂ ਜੰਮਦੀਆਂ ਜਦੋਂ ਪਹਿਲਾਂ ਹੁੰਦਾ ਸੀਗਾ ਕਿ ਲੜਕੀਆਂ ਜੰਮ ਗਈਆਂ ਤਾਂ ਨਿਰਾਸ਼ਾ ਹੁੰਦੀ ਸੀ ਪੇਰੈਂਟਸ ਨੂੰ।
ਹਾਂਜੀ ਹਾਂਜੀ, ਸਾਡੇ ਗੁਰੂਆਂ ਨੇ ਸਾਨੂੰ ਸਿਖਾਈ ਇਹ, ਅਸੀਂ ਉਸ ਪੰਜਾਬ ਦੀ ਧਰਤੀ 'ਤੇ ਰਹਿੰਦੇ ਹਾਂ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਆ ਉਹ। ਉਹਨਾਂ ਨੇ ਸਾਨੂੰ ਇਹੀ ਸਿਖਾਇਆ ਸਾਡੇ ਗੁਰੂਆਂ ਨੇ ਕਿ ਤੁਸੀਂ ਆਪਣੀਆਂ ਲੜਕੀਆਂ ਨੂੰ ਕੁੱਖਾਂ 'ਚ ਨਾ ਮਾਰੋ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਓ। ਸਾਡੇ ਦੋ ਬੇਟੀਆਂ ਹੋਈਆਂ ਸੀਗੀਆਂ, ਹਰਮਨਪ੍ਰੀਤ ਤੋਂ ਬਾਅਦ ਦੂਸਰੀ ਬੇਟੀ ਵੀ ਜਿਹੜੀ ਹੋਈ, ਅਸੀਂ ਉਦੋਂ ਵੀ ਉਹਨੂੰ ਮੁੰਡਿਆਂ ਵਾਂਗੂ ਹੀ ਉਹਨੂੰ ਰੱਖਿਆ ਵਾ। ਅਸੀਂ ਦੋਨਾਂ ਦੇ ਵਿੱਚ ਕਦੇ ਕੋਈ ਫਰਕ ਨਹੀਂ ਸੀ ਰੱਖਿਆ। ਪਰ ਅੱਜ ਦੇ ਲੋਕ ਗੱਲਾਂ ਦੇ ਨਾਲ ਤਾਂ ਨਹੀਂ ਸਮਝ ਸਕਦੇ, ਕਿ ਲਾਈਵ ਦੇਖ ਕੇ ਵੀ ਨਹੀਂ ਸਮਝ ਰਹੇ। ਸਾਨੂੰ ਮਤਲਬ ਇਸ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਵਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਆਪਣੀਆਂ ਬੱਚੀਆਂ ਨੂੰ ਕੁੱਖਾਂ 'ਚ ਨਾ ਮਾਰੋ, ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿਓ ਤੇ ਇਸ ਤਰ੍ਹਾਂ ਤੁਹਾਡੀਆਂ ਬੱਚੀਆਂ ਵੀ ਤੁਹਾਡਾ ਨਾਮ ਰੋਸ਼ਨ ਕਰਨਗੀਆਂ।
ਮਾਤਾ ਇੱਕ ਵਾਰੀ ਆ ਦਿਖਾ ਦਿਓ ਸਾਨੂੰ ਸੂਟ ਹਰਮਨ ਦਾ। ਇਹ ਮੈਂ ਦਿਖਾਣਾ ਚਾਹਾਂ ਤਸਵੀਰਾਂ ਵਿੱਚ, ਇਹ ਪਹਿਲਾ ਸੂਟ ਹਰਮਨ ਦਾ ਹੈ ਜਦੋਂ ਉਹਨਾਂ ਦੇ ਫਾਦਰ ਸਾਹਿਬ ਮਦਰ ਨੇ ਉਹਨਾਂ ਨੂੰ ਲਿਆ ਕੇ ਦਿੱਤਾ ਸੀਗਾ। ਤੇ ਦੇਖ ਸਕਦੇ ਹੋ ਕਿ ਇੱਥੇ ਗੁੱਡ ਬੈਟਿੰਗ ਲਿਖਿਆ ਹੋਇਆ ਹੈ। ਕੋਇਨਸੀਡੈਂਸਲੀ ਅੱਜ ਜਦੋਂ 33-34 ਸਾਲਾਂ ਬਾਅਦ ਕਹਿ ਸਕਦੇ ਹਾਂ ਕਿ ਇਹ ਚੀਜ਼ ਵਰਲਡ ਕੱਪ ਜਿੱਤਿਆ ਤਾਂ ਇਹ ਸੂਟ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਕਿ ਉਦੋਂ ਵੀ ਜਿਹੜਾ ਉਹਦੇ ਫਾਦਰ ਸਾਹਿਬ ਵੱਲੋਂ ਲੜਕਿਆਂ ਦਾ ਸੂਟ ਜਿਹੜਾ ਹੈ ਪਹਿਨਾਇਆ ਗਿਆ ਸੀਗਾ ਤੇ ਉਹਦੇ ਉੱਪਰ ਗੁੱਡ ਬੈਟਿੰਗ ਲਿਖਿਆ ਸੀ। ਅੱਜ ਬੈਟਿੰਗ ਸਦਕਾ, ਅੱਜ ਕਪਤਾਨੀ ਸਦਕਾ, ਬੋਲਿੰਗ ਵੀ ਹਰਮਨ ਕਰ ਲੈਂਦੀ ਹੈ। ਕਹਿ ਸਕਦੇ ਹਾਂ ਕਿ ਆਲਰਾਊਂਡਰ ਸਾਡੀ ਧੀ ਹੈ ਮੋਗੇ ਦੀ, ਜਿਸ ਵੱਲੋਂ ਜਿਹੜਾ ਇਹ ਇਤਿਹਾਸ ਰਚਿਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵੱਲੋਂ, ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜੀਆਂ ਵਧਾਈਆਂ ਦਿੱਤੀਆਂ ਗਈਆਂ ਟੀਮ ਇੰਡੀਆ ਨੂੰ, ਹਰਮਨਪ੍ਰੀਤ ਨਾਲ ਜਿਹੜੇ ਆ ਪਲ ਸਾਂਝੇ ਕੀਤੇ ਨੇ। ਮੋਦੀ ਸਾਹਿਬ ਵੱਲੋਂ ਵੀ ਜਿਹੜਾ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਡਿਸ਼ਸ ਜਿਹੜੀਆਂ ਨੇ ਉਹਨਾਂ ਨੂੰ ਖਿਲਾਈਆਂ ਗਈਆਂ। ਕ੍ਰਿਕਟ ਟੀਮ ਦਾ ਉਹਨਾਂ ਨੂੰ ਪਤਾ ਸੀਗਾ ਕਿ ਕਿਹੜਾ ਕੀ ਕੁਝ ਵਧੀਆ ਹੈ। ਕਿਸ ਤਰ੍ਹਾਂ ਲੱਗੀ ਵੀਡੀਓ ਉਹ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ। ਮੋਦੀ ਸਾਹਿਬ ਨੂੰ ਤਾਂ ਪਹਿਲਾਂ ਹੀ ਬੇਟੀ ਮਿਲੀ ਸੀ 2017 'ਚ ਵੀ, ਉਦੋਂ ਹੀ ਮੋਦੀ ਸਾਹਿਬ ਨੇ ਉਹਨਾਂ ਦਾ ਬਹੁਤ ਹੌਸਲਾ ਵਧਾਇਆ। ਅੱਜ ਵੀ ਜਦੋਂ ਅਸੀਂ ਉਹਨਾਂ ਦੀਆਂ ਵੀਡੀਓ ਦੇਖੀਆਂ, ਸਾਨੂੰ ਬਹੁਤ ਵਧੀਆ ਲੱਗਿਆ। ਮੋਦੀ ਸਾਹਿਬ ਨੇ ਹੁਣ ਵੀ ਸਾਰੀਆਂ ਬੱਚੀਆਂ ਦਾ ਬਹੁਤ ਹੌਸਲਾ ਵਧਾਇਆ। ਇਸੇ ਤਰ੍ਹਾਂ ਹੀ ਸਾਡੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਪ੍ਰਧਾਨ ਆਪਣੇ ਭਗਵੰਤ ਸਿੰਘ ਮਾਨ, ਉਹਨਾਂ ਨੇ ਵੀ ਬੇਟੀਆਂ ਦਾ ਬਹੁਤ ਹੌਸਲਾ ਵਧਾਇਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਹਾਂਜੀ, ਕਿੰਨਾ ਕੁ ਔਖਾ ਸੀਗਾ ਹਰਮਨ ਨੂੰ, ਹਰਮਨਪ੍ਰੀਤ ਕੌਰ ਸਰਪੰਚ ਸਾਹਿਬ ਕਹਿੰਦੇ ਆ, ਸਰਪੰਚ ਸਾਹਿਬ ਬਣਾਉਣ ਚ ਕਿੰਨਾ ਕੁ ਟਾਈਮ ਲੱਗ ਕਿੰਨਾ ਕੁ ਟਾਈਮ ਲੱਗ ਗਿਆ?
ਇੱਕ ਮਿੰਟ।
ਚਲੋ ਮਾਤਾ ਨੇ, ਮਾਂ ਭਾਵੁਕ ਹੁੰਦੇ ਆ ਕਿ ਵਾਕਈ ਹੀ ਜਿਹੜੀ ਮਿਹਨਤ ਅੱਜ ਕੀਤੀ ਹੈ ਹਰਮਨ ਨੇ, ਉਸ ਸਦਕਾ ਅੱਜ ਪੂਰੇ ਵਰਲਡ ਵਿੱਚ, ਪੂਰੇ ਦੁਨੀਆ ਵਿੱਚ ਹਰਮਨ ਦਾ ਨਾਂ ਹੈ, ਟੀਮ ਇੰਡੀਆ ਦਾ ਨਾਮ ਹੈ। ਉਸ ਦੀ ਕਪਤਾਨੀ ਜਿਹੜੀ ਹੈ ਹਮੇਸ਼ਾ ਸੁਨਹਿਰੀ ਅੱਖਰਾਂ ਵਿੱਚ ਹਰ ਇੱਕ ਦੇ ਜਿਹੜਾ ਦਿਲ ਦਿਮਾਗ ਵਿੱਚ ਹਰਮਨ ਦਾ ਨਾਮ ਹੈ, ਟੀਮ ਇੰਡੀਆ ਦਾ ਨਾਮ ਹੈ। ਉਹਨਾਂ ਦੇ ਜਿਹੜੇ ਪਲੇਇੰਗ 11 ਸੀਗੇ, ਜਿਹੜਾ ਫਾਈਨਲ ਜਿਹੜਾ ਜਿੱਤਿਆ ਉਹਨਾਂ ਨੇ, ਤਾਂ ਹਰਮਨ ਦੀ ਕਪਤਾਨੀ ਵਿੱਚ ਹਰਮਨ ਵੱਲੋਂ ਜਿਹੜਾ ਹੈ ਬਿਹਤਰੀਨ ਪ੍ਰਦਰਸ਼ਨ ਕੀਤਾ ਗਿਆ ਹੈ। ਪੂਰੇ ਆਲ ਓਵਰ ਟੂਰਨਾਮੈਂਟ ਦੇ ਵਿੱਚ ਆਸਟ੍ਰੇਲੀਆ ਖਿਲਾਫ ਵਧੀਆ ਦੌੜਾਂ ਬਣਾਈਆਂ ਨੇ। ਸੈਮੀਫਾਈਨਲ ਪਾਰ ਕਰਕੇ ਫਾਈਨਲ ਵਿੱਚ ਪਹੁੰਚੀ ਟੀਮ ਸਾਊਥ ਅਫਰੀਕਾ ਨੂੰ ਹਰਾ ਕੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਹੋਣ, ਪੰਜਾਬ ਦੇ ਮੁੱਖ ਮੰਤਰੀ ਹੋਣ, ਇੱਥੋਂ ਤੱਕ ਕਿ ਇਹ ਵੀ ਲੱਗ ਰਿਹਾ ਕਿ ਰਾਸ਼ਟਰਪਤੀ ਸਾਹਿਬਾਨ ਜਿਹੜੇ ਸਾਡੇ ਨੇ, ਉਹ ਵੀ ਟੀਮ ਇੰਡੀਆ ਨਾਲ ਮੁਲਾਕਾਤ ਕਰ ਸਕਦੇ ਨੇ। ਸੋ ਇੱਕ ਵਾਰੀ ਫਿਰ ਬਹੁਤ ਬਹੁਤ ਵਧਾਈ ਭੁੱਲਰ ਪਰਿਵਾਰ ਨੂੰ, ਹਰਮੰਦਰ ਸਿੰਘ ਹੋਰਾਂ ਨੂੰ, ਸਤਵਿੰਦਰ ਕੌਰ ਹੋਰਾਂ ਨੂੰ, ਹਰਮਨਪ੍ਰੀਤ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ। ਮੋਗਾ ਦਾ ਨਹੀਂ, ਪੰਜਾਬ ਦਾ ਨਹੀਂ, ਪੂਰੇ ਵਰਲਡ ਦਾ ਨਾਂ ਰੌਸ਼ਨ ਜਿਹੜਾ ਹਰਮਨਪ੍ਰੀਤ ਕੌਰ ਦੀ ਟੀਮ ਨੇ, ਹਰਮਨਪ੍ਰੀਤ ਕੌਰ ਦੀ ਕਪਤਾਨੀ ਨੇ ਕੀਤਾ ਹੈ। ਕੈਮਰਾਮੈਨ ਨਿਸਾਰ ਦੇ ਨਾਲ ਨਵਦੀਪ ਸਿੰਘ, ਜ਼ੀ ਮੀਡੀਆ, ਮੋਗਾ।